ਸਮਾਣਾ ਉਪਮੰਡਲ ਦਾ ਪਿੰਡ ਬੰਮਣਾ, ਉੱਥੇ ਇੱਕ ਨੌਜਵਾਨ ਲਵਪ੍ਰੀਤ ਸਿੰਘ ਵੱਲੋਂ ਆਪਣੇ ਘਰ ਦੇ ਵਿੱਚ ਹੀ ਖੁਦਕੁਸ਼ੀ ਕੀਤੀ ਗਈ ਹੈ ਫਾਹਾ ਲਾ ਕੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਨੌਜਵਾਨ ਤੇ ਪੁਲਿਸ ਵੱਲੋਂ ਨਜਾਇਜ਼ ਪਰਚੇ ਨਸ਼ੇ ਕੇ ਪਾਏ ਗਏ, ਉਸ ਕਰਕੇ ਉਹ ਜ਼ਮਾਨਤ 'ਤੇ ਵੀ ਆ ਗਿਆ ਸੀ। ਫਿਰ ਉਸ ਨੂੰ ਕੋਈ ਪੁਲਿਸ ਮੁਲਾਜ਼ਮ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੂੰ ਲੈ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਉਸਕੇ ਭਰਾ, ਉਸਕਾ ਚਾਚਾ ਅਤੇ ਉਸਕੇ ਪਿਤਾ ਵੱਲੋਂ ਇਹ ਦੋਸ਼ ਲਾਏ ਗਏ ਹਨ। ਇਸ ਮਾਮਲੇ ਦੇ ਵਿੱਚ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਕਥਿਤ ਆਰੋਪੀ ਦੇ ਖਿਲਾਫ ਪਹਿਲਾਂ ਮਾਮਲੇ ਨਸ਼ਾ ਵੇਚਣ ਦੇ ਗੋਲੀਆਂ ਦੇ ਹੈ, ਉਸਕਾ ਚਲਾਨ ਵੀ ਪੇਸ਼ ਕਰ ਦਿੱਤਾ ਗਿਆ ਔਰ ਹੁਣ ਕਿਨ ਕਾਰਨਾਂ ਕਰਕੇ ਅਸੀਂ ਲਿਖਤੀ ਦਰਖਾਸਤ ਇਹਨਾਂ ਤੋਂ ਲੈ ਰਹੇ ਹਾਂ ਔਰ ਕਾਨੂੰਨ ਦੇ ਮੁਤਾਬਿਕ ਜੋ ਵੀ ਕਾਰਵਾਈ ਹੋਵੇਗੀ ਉਹ ਕਰਾਂਗੇ, ਲੇਕਿਨ ਇਸ ਦੇ ਖਿਲਾਫ ਪਹਿਲਾਂ ਨਸ਼ਾ ਵੇਚਣ ਦੇ ਮਾਮਲੇ ਦਰਜ ਹਨ। ਸਾਰਾ ਹੁਣ ਜਾਂਚ ਕੀਤੀ ਜਾਣੀ ਹੈ। ਕੀ ਨਾਮ ਤੁਹਾਡਾ?
ਜਗਸੀਰ ਸਿੰਘ ਹੈ ਜੀ।
ਹਾਂ, ਬੇਟੇ ਦਾ ਨਾਮ?
ਲਵਪ੍ਰੀਤ ਜੀ।
ਹਾਂ, ਤੁਹਾਨੂੰ ਕੋਈ ਦੱਸੀ ਉਹਨੇ ਗੱਲ ਕੋਈ?
ਬਾਜੀ ਮੈਨੂੰ ਤਾਂ ਐਂ ਕਹਿੰਦੇ ਗੁਰਜੰਟ ਤੰਗ ਕਰਦਾ।
ਕੌਣ ਹੈ ਉਹ?
ਪਤਾ ਨਹੀਂ ਜੀ, ਪੁਲਿਸ ਵਾਲਾ ਜੀ ਕਿਹੜਾ।
ਕਿੱਥੇ?
ਪਤਾ ਨਹੀਂ ਜੀ
ਗੱਲ ਦੱਸ ਚਾਚੇ, ਬਾਅਦ ਚ।
ਕਿੱਥੇ ਮਿਲਦਾ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੇ ਮਿਲਦਾ ਸੀ। ਬਸ ਮੈਨੂੰ ਤਾਂ ਇੰਨਾ ਕਹਿੰਦੇ ਸੀ, ਕਹਿੰਦਾ ਮੈਨੂੰ ਉਹ ਤੰਗ ਕਰਦਾ, ਕਹਿੰਦਾ ਮੈਨੂੰ ਕਹਿੰਦਾ ਵੀ ਤੇਰੇ ਤੇ ਨਜਾਇਜ਼ ਪਰਚਾ ਫੇਰ ਪਾਉਂਗਾ ਹੁਣ।
ਅੱਛਾ।
ਹਾਲੇ ਮੇਰੇ ਤੇ ਵੀ।
ਅਜੇ ਇਹ ਤੇ ਦੂਆ ਲੜਕਾ ਕਹਿੰਦਾ ਤੇ ਉਹਨੂੰ ਉਹਨੂੰ ਵੀ ਚੱਕੂੰਗਾ, ਕਹਿੰਦਾ ਉੱਤੇ ਵੀ ਪਾਉਂਗਾ ਨਾ।
ਕੁਝ ਨਹੀਂ ਰੱਖਦਾ ਸੀ।
ਜੇਲ੍ਹ ਚ।
ਨਾ ਜੀ, ਕੁਝ ਨਹੀਂ ਰੱਖਦਾ ਸੀ ਉਹ।
ਕੰਮ ਕੀ ਕਰਦਾ ਸੀ ਇਹ?
ਕੰਮ ਤਾਂ ਜੀ ਖੁੱਲ੍ਹਾ ਕਰਦਾ ਸੀ, ਕਿਤੇ ਭੱਠੇ ਤੇ ਵਗ ਜਾਂਦਾ ਸੀ, ਕਿਤੇ ਫੈਕਟਰੀ 'ਚ ਵੀ ਜਾਂਦਾ ਸੀ ਜੀ ਮੇਰੇ ਨਾਲ। ਬਾਕੀ ਹੁਣ ਜਵਾਕ ਨੇ ਆਪਾਂ ਕਹਿ ਵੀ ਨਹੀਂ ਸਕਦੇ ਕਿਹਦਾ ਕੀ ਭਰੋਸਾ ਲੈ ਲਾਂਗੇ।
ਠੀਕ ਹੈ।
ਪਰ ਜਿਹੜੀ ਇਹ- ਜਿਹੜੀ ਉਹਨੇ ਦੇਖੋ ਜੀ, ਅਜੇ ਕੀ ਕਹਿੰਦੇ ਨੇ ਅੰਦਰ।
ਹੁਣ ਤੁਸੀਂ ਕੀ ਚਾਹੁੰਦੇ ਹੋ? ਮਿਲ- ਮਿਲ ਕੇ ਆਏ ਹੋ ਤੁਸੀਂ?
ਅਸੀਂ ਚਾਹੁੰਦੇ ਤਾਂ ਇਹੀ ਆ ਸਰ, ਹੁਣ ਵੀ ਚਾਹੁੰਦੇ ਅਸੀਂ ਇਹ ਆ ਜੀ, ਉਹਦਾ ਸਸਪੈਂਡ ਹੋਣਾ ਚਾਹੀਦਾ ਜੀ, ਸਾਡੀ ਕਾਰਵਾਈ ਪੂਰੀ ਹੋਣੀ ਚਾਹੀਦੀ ਸਰ ਜੀ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਭਤੀਜਾ ਜੀ ਮੇਰਾ।
ਤੁਹਾਡਾ ਭਤੀਜਾ ਹੈ?
ਹਾਂਜੀ।
ਹਾਂ, ਤਾਂ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਉਸ ਉਸਨੇ
ਹਾਂ ਜੀ, ਪੁਲਿਸ ਵਾਲਿਆਂ ਨੂੰ ਸਸਪੈਂਡ ਹੋਣਾ ਚਾਹੀਦਾ ਜੀ, ਉਹਨਾਂ ਨੇ ਨਜਾਇਜ਼ ਤੰਗ ਕੀਤਾ ਜੀ ਮੇਰੇ ਭਤੀਜਿਆਂ ਨੂੰ। ਆਹ ਦੂਸਰੇ ਨੂੰ ਵੀ ਮੇਰੇ ਭਤੀਜੇ ਨੂੰ ਧਮਕੀਆਂ ਦਿੰਦੇ ਨੇ ਜੀ, ਹੁਣ ਵੀ ਉਹ ਮੁੰਡੇ ਨੂੰ ਕਹਿ ਕੇ ਗਏ ਨੇ, ਕਹਿੰਦੇ ਵੀ ਹਾਂ ਤੈਨੂੰ ਵੀ ਚੱਕਾਂਗੇ। ਵੀ ਅਸੀਂ ਚਾਹੁੰਦੇ ਹਾਂ ਵੀ ਉਹ ਅੰਦਰ ਹੋਣੇ ਚਾਹੀਦੇ, ਸਪੈਸ਼ਲ ਹੋਈ ਸਸਪੈਂਡ ਹੋਣੇ ਚਾਹੀਦੇ ਜੀ। ਅਸੀਂ ਧਰਨਾ ਲਾਵਾਂਗੇ ਜੀ ਬਾਹਮਣੇ ਅੱਡੇ ਤੇ ਜੀ। ਅਸੀਂ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਨਾ ਜੀ ਜਿੰਨਾ ਚਿਰ ਉਹ ਸਸਪੈਂਸ ਨਹੀਂ ਹੁੰਦੇ ਜੀ।
ਜੇ ਕੋਈ ਹੋਰ ਨੁਕਸਾਨ ਹੁੰਦਾ ਤਾਂ ਜੀ ਚੌਂਕੀ।
ਕੱਲ੍ਹ ਨੂੰ ਸਾਡਾ ਕੋਈ ਬੱਚੇ ਨੂੰ ਹੋਰ ਮਰ ਗਿਆ ਜੀ, ਦੱਸੋ ਜੀ ਅਸੀਂ ਕੀ ਕਰਾਂਗੇ? ਅਸੀਂ ਤਾਂ ਪਹਿਲੇ ਜੀ ਲੁੱਟੇ ਪਿਆ ਪਹਿਲਾਂ, ਹੁਣ ਚਾਲੀ ਪੰਜਾਹ ਹਜ਼ਾਰ ਲਾ ਕੇ ਹੁਣ ਜ਼ਮਾਨਤ ਤੇ ਕਢਾ ਕੇ ਲਿਆਂਦਾ ਜੀ ਸਾਨੂੰ। ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਕਾਰਵਾਈ ਹੱਥ ਬੰਨ੍ਹ ਕੇ ਸਾਡੀ ਤਾਂ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜੀ। ਜਿੰਨਾ ਚਿਰ ਇਹਨਾਂ ਨੂੰ ਥੱਲੇ ਨਹੀਂ ਲਾਉਂਦੇ ਜੀ, ਅਸੀਂ ਉਹਨਾਂ ਚਿਰ ਮੁੰਡੇ ਦਾ ਸੰਸਕਾਰ ਨਹੀਂ ਕਰਨਾ ਜੀ। ਵੀਡੀਓ ਬਣਾਈ ਹੈ ਜੀ, ਸਾਰਾ ਕੁਝ ਜੀ, ਵੀਡੀਓ ਸਾਰੀ ਪਈ ਹੈ ਜੀ ਵੀਡੀਓ।
ਕੋਈ ਮੁੰਡੇ ਨੇ
ਮੇਰੇ ਭਰਾ ਨੇ ਸੁਸਾਈਡ ਕੀਤਾ ਜੀ। ਉੱਥੇ ਗੱਜਬਾਜ਼ ਥਾਣੇ ਵਾਲੇ ਤੰਗ ਕਰਦੇ ਸੀ ਉਹਨੂੰ, ਜਿੱਥੇ ਜਾਂਦਾ ਸੀ ਕੰਮ ਤੇ ਜਾਂਦਾ ਸੀ ਤਾਂ ਘੇਰ ਕੇ ਕਹਿੰਦੇ ਵੀ ਤੇਰੇ ਤੇ ਪਰਚਾ ਪਾਵਾਂਗੇ, ਨਜਾਇਜ਼ ਪਰਚੇ ਪਾਏ ਨੇ ਉਹਤੇ ਜੀ। ਉਹਨੇ ਤਾਂ ਸ- ਗੋਲੀਆਂ ਦਾ ਪਰਚਾ ਪਾਇਆ ਜੀ, ਚੱਕਿਆ ਗਾਜੇਵਾਦ ਤੋਂ ਤੀ, ਦਿਖਾਇਆ ਉਹ ਬੰਗਲਾ ਕੋਠੀ ਕੋਲ ਤੀ ਨਮਾਦ ਵਾਲੇ, ਨਜਾਇਜ਼ ਪਰਚੇ ਪਾਏ ਨੇ ਜੀ। ਉਹਨੇ ਤਾਂ ਸੁਸਾਈਡ ਕੀਤਾ ਜੀ। ਗੁਰਜੰਟ ਸਿੰਘ ਆ ਪੁਲਿਸ ਵਾਲੇ ਦਾ ਨਾਮ ਜੀ, ਗੁਰਜੰਟ ਸਿੰਘ, ਉਹਨੇ ਪਾਏ ਨੇ ਜੀ। ਤਿੰਨ ਚਾਰ ਵਾਰ ਜਿੱਥੇ ਕੰਮ ਤੇ ਆਉਂਦੀ ਉਹਦੀ ਘੇਰ ਲੈਂਦੇ। ਦੋ ਹਜ਼ਾਰ ਪੱਚੀ 'ਚ ਦੋ ਪਰਚੇ ਪਾਤੇ ਜੀ ਉਹਨਾਂ ਨੇ, ਜ਼ਮਾਨਤ ਤੇ ਬਾਹਰ ਆਇਆ, ਨਾਲ ਦੀ ਨਾਲ ਫੇਰ ਪਾਤਾ ਜੀ।
ਇੱਕ ਦੋ ਹੋਰ ਨੇ ਉਹਦੇ।
ਹਾਲੀ ਹੁਣ ਵੀ ਕਹਿ ਰਹੇ ਤੇ ਉਹਨੂੰ
ਨਜਾਇਜ਼ ਉੱਥੇ ਕੁੱਟਿਆ ਜੀ।
ਤੁਸੀਂ ਬੋਲੋ।
ਕੁੱਟ ਕੇ ਮਨਾਇਆ ਜੀ ਉਹਨੂੰ, ਕੁੱਟ ਕੇ ਗੋਲੀਆਂ ਫੜਾਈਆਂ ਨੇ ਉਹਦੇ ਹੱਥ 'ਚ, ਤਾਂ ਕਰਕੇ ਜੀ ਉਹਨੇ ਸੁਸਾਈਡ ਕੀਤਾ। ਦਿਮਾਗ ਤੇ ਟੈਨਸ਼ਨ ਲੈ ਗਿਆ ਜੀ ਜ਼ਿਆਦੇ।
ਅਜੇ ਵੀਹ ਦਿਨ ਦਸ ਦਿਨ ਹੋਏ ਨੇ ਜੀ।
ਹਾਲ ਵੀ ਤਾਂ ਕਰਕੇ ਮਰ ਰਿਹਾ ਮੈਂ। ਸਾਰਾ ਕੁਝ ਵੀਡੀਓ 'ਚ ਦੱਸਿਆ ਜੀ, ਤੁਸੀਂ ਵੀਡੀਓ ਵੀ ਪਾਓ। ਉਹਨੂੰ ਸਸਪੈਂਡ ਕਰਨਾ ਚਾਹੀਦਾ ਜੀ ਗੁਰਜੰਟ ਨੂੰ। ਜਿਹੜੇ ਹੋਰ ਨੇ ਜੀ, ਸਾਨੂੰ ਨਾਂ ਨਹੀਂ ਪਤਾ, ਜਿਹੜੇ ਤੰਗ ਕਰਦੇ ਤੇ ਹਰੇਕ ਕੰਮ ਤੇ ਜਾਂਦੇ ਨੂੰ ਟੀਪਨ ਵੀ ਰਸਤੇ 'ਚੋਂ ਮੁੜਿਆ ਹੁੰਦਾ ਸੀ ਜੀ। ਨਾਲੇ ਕੁੱਟ ਕੇ ਮੜਾਇਆ, ਗੋਲੀਆਂ ਫੜਾਈਆਂ ਨੇ ਜੀ। ਕਦੇ ਹੈਗਾ ਨਹੀਂ ਨਹੀਂ ਜੀ, ਪਹਿਲਾਂ ਨਹੀਂ ਰਾ- ਖਾਂਦਾ ਨਹੀਂ ਹੈਗਾ ਤੀ, ਕੁਝ ਨਹੀਂ ਖਾਂਦਾ।
ਗੋਲੀਆਂ ਮਾੜੀ ਮੋਟੀ ਰੱਖ- ਰੱਖਦਾ ਸੀ ਪਹਿਲਾਂ?
ਹੁਣ ਤਾਂ ਜੀ ਧੱਕੇ ਨਾਲ ਪਾਈਆਂ ਨੇ ਜੀ, ਹੁਣ ਤਾਂ ਕੁਛ ਹੈਗਾ ਵੀ ਨਹੀਂ ਤੀ, ਹੁਣ ਤਾਂ ਕੁਛ ਹੈਗਾ ਵੀ ਨਹੀਂ ਤੀ, ਹੁਣ ਤਾਂ ਨਜਾਇਜ਼ ਹੀ ਪਾਇਆ ਜੀ। ਹੁਣ ਤਾਂ ਜੇਲ੍ਹ ਚੋਂ ਆਏ ਸੀ, ਦਸ ਦਿਨ ਵੀ ਨਹੀਂ ਹੋਏ ਤੇ ਆਏ ਤੇ ਜੇਲ੍ਹ 'ਚ ਤੁਹਾਨੂੰ ਪਤਾ ਹੀ ਹੈ ਕੁਛ ਮਿਲਦੀ ਨਹੀਂ ਹੈਗਾ ਜੇਲ੍ਹ 'ਚ ਖਾਣ ਨੂੰ, ਬੰਦਾ ਨਸ਼ਾ ਕਿੱਥੋਂ ਕਰ ਲੂਗਾ ਜੇਲ੍ਹ 'ਚ ਹੀ?
ਜੇਲ੍ਹ 'ਚ ਜਦੋਂ ਗਿਆ ਸੀ, ਕਾਹਦਾ ਪਰਚਾ ਸੀ?
ਪਹਿਲਾਂ ਵੀ ਗੋਲੀਆਂ ਦਾ ਸੀ, ਪਹਿਲਾਂ ਐਲਪ੍ਰੈਕਸ ਦਾ ਸੀ, ਹੁਣ ਟਰਮਾਟੋਲ ਦਾ ਪਾਇਆ ਜੀ।
ਅੱਛਾ।
ਜਿਹੜੀਆਂ ਗੋਲੀਆਂ ਮਿਲਦੀਆਂ ਵੀ ਨਹੀਂ ਹੈਗੀਆਂ।
ਪਹਿਲਾਂ ਡੇਢ ਸੌ ਪਾਈ ਸੀ, ਹੁਣ ਇੱਕ ਸੌ ਚਾਲੀ।
ਗੋਲੀਆਂ ਡੇਟ ਲੰਘੀ ਹੋਈ ਗੋਲੀਆਂ ਪਾਉਂਦੇ ਨੇ ਜੀ।
ਕਈ ਜੀ ਇਹਨਾਂ ਨੇ ਕੋਈ ਅ, ਲਵਪ੍ਰੀਤ ਸਿੰਘ ਏਲੀਅਸ ਲਵੀ, ਪੁੱਤਰ ਜਗਸੀਰ ਸਿੰਘ, ਪਿੰਡ ਬੰਮਣਾ, ਇਹ ਕੱਲ੍ਹ ਰਾਤੀ ਇਹਨਾਂ ਨੇ ਸੁਸਾਈਡ ਕਮਿਟ ਕੀਤੀ ਹੈ। ਇਹਨਾਂ ਤੇ ਕਈ ਐਨਡੀਪੀਐਸ ਦੇ ਮੁਕੱਦਮੇ ਦਰਜ ਸਨ। ਜੋ ਐਲੀਗੇਸ਼ਨ ਇਹ ਲਾ ਰਹੇ ਆ ਵੀ ਇਹਨਾਂ ਤੇ ਕੋਈ ਦਬਾਅ ਹੇਠ ਇਹ ਅ, ਪਰਚਾ ਦਰਜ ਕੀਤਾ ਗਿਆ ਸੀ ਜਾਂ ਕੁਝ ਹੋਰ, ਉਹ ਅਸੀਂ ਇਹਨਾਂ ਤੋਂ ਮੰਗ ਪੱਤਰ ਲੈ ਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਬਾਕੀ ਪੜਤਾਲ ਵੀ ਕਰ ਰਹੇ ਆ, ਬਟ ਇਹਦਾ ਕ੍ਰਿਮੀਨਲ ਪਿਛੋਕੜ ਵੀ ਹੈਗਾ ਸੀ ਵੀ ਐਨਡੀਪੀਐਸ ਦੇ ਮੁਕੱਦਮੇ ਨਾ ਦੋ ਜਾਂ ਤਿੰਨ ਮੁਕੱਦਮੇ ਦਰਜ ਸੀ, ਮੈਨੂੰ ਐਗਜ਼ੈਕਟਲੀ ਫਿਗਰ ਯਾਦ ਨਹੀਂ, ਬਟ ਦੋ ਤਾਂ ਮੈਨੂੰ ਕਨਫਰਮ ਹੀ ਹੈ। ਤੇ ਬ- ਚੌਵੀ ਸਾਲ ਦੀ ਉਮਰ ਸੀ ਇਹਨਾਂ ਦੀ, ਸਿਵਲ ਹਸਪੀਟਲ ਇਹਨਾਂ ਦੀ ਬੋਡੀ ਦਾਖਲ ਹੈ।
ਲਵਪ੍ਰੀਤ ਹੈ ਨਾ ਜੀ ਨਾਮ?
ਲਵਪ੍ਰੀਤ ਏਲੀਅਸ ਲਵੀ, ਹਾਂਜੀ।